12 ਪਹਿਲ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਰਸ ਉਹਨਾਂ ਦੀ ਪਤਨੀ ਪਛਵਾ ਦੇਵੀ ਇਹਨਾਂ ਦਾ ਪਿੰਡ ਸਹੋਤਾ ਹੈ ਉਹ ਆਪਣੇ ਡਿਊਟੀਆਂ ਤੇ ਗਏ ਹੋਏ ਸੀ ਕਰੀਬ 1:30 ਵਜੇ ਦੁਪਹਿਰ ਨੂੰ ਪਛਵਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ ਤੇ ਉਹ ਰੋਲਾ ਪਾਉਂਦੇ ਖੇਤਾਂ ਨੂੰ ਘੇਰਾ ਪਾ ਕੇ ਸਾਡੀ ਪੁਲਿਸ ਪਾਰਟੀ ਜਿਹੜੀ ਸੀ ਸੀਪੀਪੀ ਬੰਗਾਲਾ ਉਹੀ ਉਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਂ ਪੰਕਜ ਕੁਮਾਰ ਜੋ ਫਤੂਗਲ ਪਿੰਡ ਦਾ ਰਹਿਣ ਵਾਲਾ ਹੈ ਔਰ ਅਸ਼ਿਸ਼ ਕੁਮਾਰ ਜੋ ਮਕੇਰੀਆਂ ਦਾ ਰਹਿਣ ਵਾਲਾ ਹੈ ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਏ ਦਾ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ ਇੱਕ ਚੈਂਡੀ ਸੋਨੇ ਦੀ ਇਹ ਜਿਹੜੀ ਹੈ ਬਰਾਮਦ ਹੋਈ ਇਹਨਾਂ ਦੇ ਖਿਲਾਫ ਮਕਦਮਾ ਅੰਡਰ ਸੈਕਸ਼ਨ 380 454 ਆਪੀਸੀ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ ਇਹਨਾਂ ਤੋਂ ਪੁਸ਼ਕਸ਼ ਜਾਰੀ ਹੈ ਤੇ ਹੋਰ ਵੀ ਵਾਪਰਤਾ ਚਾਲ ਹੋ ਰਹੇ ਹਨ ਬਾਰੇ ਸੂਚਨਾ ਜਿਹੜੀ ਇਹਨਾਂ ਤੋਂ ਐਸੇ ਕੀਤੀ ਜਾ ਰਹੀ ਹੈ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੇ ਬਾਂਡ ਜੋ ਰਾਤ ਨੂੰ ਵਿੱਚ ਪੇਸ਼ ਕਰਾ ਕੇ ਇਹਨਾਂ ਦਾ ਬਾਂਡ ਲੈ ਕੇ ਉਹਨਾਂ ਦੀ ਸਾਰੀ ਜਿਹੜੀ ਹੈ ਪੁਸ਼ਕਸ਼ ਕੀਤੀ ਜਾ ਰਹੀ ਹੈ ਜਿਸ ਦੇ ਦੌਰਾਨ ਇਹ ਜੋ ਵੀ ਖਲਾਸਾ ਕਰਨਗੇ ਉਹਨਾਂ ਦਾ ਤੁਰੰਤ ਅੱਗੇ ਪੇਸ਼ ਹੋ ਅਮਤ ਨੇ ਅਦਿਕਾ ਸ੍ਰੀਮਾਨ ਜੀ ਇਹ ਜਿਆਦਾ ਹੈ ਕਿ ਇਹਨਾਂ ਨੇ ਕਿ ਮੈਡੀਕਲ ਦਾ ਰੂਟੀਨ ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਆ ਉਹਦਾ ਰੂਟੀਨ ਚ ਡੇਲੀ ਮੈਡੀਕਲ ਹੁੰਦਾ ਅਜੇ ਤੱਕ ਇਹ ਜੀ ਗੱਲ ਦੱਸ ਸਕਦੇ ਕੋਈ ਸਾਡੇ ਨੂੰ ਦੱਸ ਨਹੀਂ ਲੈਂਦਾ